ਤੇ ਮੈਂ ਬਾਹਰ ਇਸ ਤਰ੍ਹਾਂ ਨਾ ਆਪਣੇ ਕਰਟਨ 'ਚੋਂ ਦੇਖਿਆ, ਚਾਰ ਆਦਮੀ ਸਾਡੇ ਬਾਹਰ ਵਿਹੜੇ 'ਚ ਹੀ ਬੈਠੇ ਸੀ। ਇਹ ਵੀ ਉੱਠ ਗਏ, ਇਹਨਾਂ ਨੇ ਆਪਣਾ ਜਿਹੜਾ ਸੀ ਵੈਪਨ ਉਹ ਫੜ ਲਿਆ। ਉਹਨਾਂ ਨੇ ਜਿਹੜਾ ਸੀ ਸਾਡੀ ਗਰਿੱਲ ਕੱਟ ਕੇ ਬਾਹਰੋਂ, ਉਹਦੇ ਤੋਂ ਹੀ ਖੜਾਕ ਤੋਂ ਮੈਨੂੰ ਪਤਾ ਲੱਗਾ ਨਾ ਕਿ ਬਾਹਰ ਕੋਈ ਹੈਗਾ। ਉਹ ਅੰਦਰ ਆ ਗਏ, ਉਹਨਾਂ ਨੇ ਸਾਨੂੰ ਇੱਕਦਮ ਘੇਰਾ ਪਾ ਲਿਆ। ਸਾਡੀ ਕੰਮ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖੁਲ੍ਹਾ, ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਸਾਡਾ ਜਿਹੜਾ ਸੀ ਉਹ ਕੁੰਡੀਆਂ ਤੋੜ ਕੇ ਅੰਦਰ ਆ ਗਏ। ਪਰ ਮੇਰੀ ਜੁਐਲਰੀ ਜਿੰਨੀ ਮੈਂ ਪਾਈ ਹੋਈ ਸੀ ਲੈ ਗਏ। ਇਹਨਾਂ ਦੇ ਵੀ ਸਿਰ 'ਚ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ।
ਤੇ ਪਹਿਲਾਂ ਦੋ ਬੰਦੇ ਸੀਗੇ, ਅਸੀਂ ਵੀ ਫਾਇਰ ਕੀਤੇ। ਦੋ ਬੰਦੇ ਪਹਿਲਾਂ ਭੱਜ ਗਏ, ਉਸ ਤੋਂ ਬਾਅਦ ਉਹ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ, ਉਹਨਾਂ ਨਾਲ ਵੀ ਸਾਡਾ ਮੁਕਾਬਲਾ ਹੋਇਆ ਵਾ। ਔਰ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਏ ਆ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰਤੇ। ਫਿਰ ਅਸੀਂ ਵੀ ਅੰਦਰੋਂ ਫਾਇਰ ਕੀਤੇ। ਸੱਟਾਂ ਸਾਡੇ ਵੀ ਲੱਗੀਆਂ, ਉਹਨਾਂ ਦੇ ਵੀ ਲੱਗੀਆਂ ਹੋਣਗੀਆਂ। ਤੁਹਾਡੇ ਕਿੰਨੇ ਕੁ ਲੱਗੀਆਂ? ਵੱਡੇ ਭਾਈ ਦੇ ਲੱਗੀਆਂ, ਫੁੱਫੜ ਜੀ ਦੇ ਲੱਗੀਆਂ।
ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਆ ਰਹੀ ਹੈ ਗੁਰਦਾਸਪੁਰ ਤੋਂ, ਜਿੱਥੇ ਰਾ- ਦੇਰ ਰਾਤ ਇੱਕ ਸੁਨਿਆਰੇ ਦੇ ਘਰ ਉੱਪਰ ਦਸ ਬਾਰਾਂ ਲੁਟੇਰਿਆਂ ਵੱਲੋਂ ਗ੍ਰਿਲ ਕੱਟ ਕੇ ਅੰਦਰ ਵੜ ਗਏ ਤੇ ਉਹਨੇ ਕੁੱਟਮਾਰ ਕੀਤੀ, ਜਿਸ ਦੌਰਾਨ ਉਹਦੀ ਔਰਤ ਵੱਲੋਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰ ਦਿੱਤਾ ਗਿਆ, ਜੋ ਕਿ ਤੁਰੰਤ ਮੌਕੇ ਤੇ ਪੁੱਜ ਗਏ। ਦੋਨੋਂ ਪਾਸਿਓਂ ਗੋਲੀ ਠਾਹ ਠਾਹ ਚੱਲੀਆਂ, ਜਿਸ ਦੌਰਾਨ ਲੁਟੇਰੇ ਭੱਜਣ ਵਿੱਚ ਸਫਲ ਹੋ ਗਏ। ਜਾਂਦੇ ਹੋਏ ਸੁਨਿਆਰੇ ਨੂੰ ਜ਼ਖਮੀ ਕਰ ਗਏ ਤੇ ਨਾਲੇ ਸੁਨਿਆਰੀ ਰਿਵਾਲਵਰ ਵੀ ਲੈ ਕੇ ਭੱਜ ਗਏ। ਕੀ ਇਹ ਸਾਰਾ ਮਾਮਲਾ ਤੁਹਾਨੂੰ ਸੁਣਾਉਂਦੇ ਆ।
ਗ੍ਰਿਲ ਤੋੜ ਕੇ ਰਾਤ ਨੂੰ ਘਰ ਅੰਦਰ ਵੜੇ ਲੁਟੇਰੇ, ਔਰਤ ਦੇ ਗਹਿਣੇ ਲੁੱਟ ਕੇ ਚਲਾਈਆਂ ਘਰ ਤੇ ਗੋਲੀਆਂ, ਹਥਿਆਰਾਂ ਸਮੇਤ ਬੋਲਿਆ ਘਰ ਤੇ ਧਾਵਾ। ਜੀ ਹਾਂ, ਤੁਸੀਂ ਠੀਕ ਸੁਣਿਆ। ਵੇਲਾ ਰਾਤ ਦਾ ਸੀ ਤੇ ਘਰ ਦੇ ਬਾਹਰ ਕੁਝ ਟੁੱਟਣ ਦੀ ਆਵਾਜ਼ ਆਉਂਦੀ ਏ ਤਾਂ ਘਰ ਦੀ ਔਰਤ ਪਰਦਾ ਚੁੱਕ ਕੇ ਵੇਖਦੀ ਏ ਤਾਂ ਬਾਹਰ ਕੁਝ ਵਿਅਕਤੀ ਨਜ਼ਰ ਆਉਂਦੇ ਨੇ। ਮਾਮਲਾ ਸ਼ੱਕੀ ਲੱਗਣ ਕਰਕੇ ਔਰਤ ਆਪਣੇ ਰਿਸ਼ਤੇਦਾਰ ਨੂੰ ਫੋਨ ਕਰਦੀ ਏ ਤਾਂ ਇੰਨੇ ਵਿੱਚ ਬਾਹਰ ਖੜੇ ਵਿਅਕਤੀ ਵੀ ਚੁਕੰਨੇ ਹੋ ਜਾਂਦੇ ਨੇ ਤੇ ਉਹ ਤੇਜ਼ੀ ਨਾਲ ਘਰ ਅੰਦਰ ਦਾਖਲ ਹੋ ਜਾਂਦੇ ਨੇ। ਇਸ ਦੌਰਾਨ ਘਰ ਦਾ ਮਾਲਕ ਉੱਠ ਜਾਂਦਾ ਏ ਤੇ ਆਪਣਾ ਹਥਿਆਰ ਕੱਢਦਾ ਏ, ਲੇਕਿਨ ਲੁਟੇਰੇ ਮਾਲਕ ਤੇ ਹਥਿਆਰਾਂ ਨਾਲ ਹਮਲਾ ਕਰ ਦਿੰਦੇ ਨੇ ਤੇ ਮਾਲਕ ਜ਼ਖਮੀ ਹੋ ਜਾਂਦਾ ਏ ਤੇ ਉਹ ਮਾਲਕ ਦੀ ਪਤਨੀ ਦੇ ਸਾਰੇ ਗਹਿਣੇ ਲੁੱਟ ਕੇ ਫਰਾਰ ਹੋਣ ਲੱਗਦੇ ਨੇ। ਮਾਮਲਾ ਗੁਰਦਾਸਪੁਰ ਦਾ ਹੈ, ਜਿੱਥੇ ਕਿ ਇੱਕ ਸੁਨਿਆਰੇ ਦੇ ਘਰ ਦੇ ਵਿੱਚ ਲੁਟੇਰਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਹੁਣ ਅੱਗੇ ਦੀ ਕਹਾਣੀ ਵੀ ਸੁਣੋ। ਵਾਰਦਾਤ ਤੋਂ ਪਹਿਲਾਂ ਔਰਤ ਨੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਤਾਂ ਰਿਸ਼ਤੇਦਾਰ ਵੀ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਦੀ ਲੁਟੇਰਿਆਂ ਦੇ ਨਾਲ ਝੜਪ ਹੋਈ। ਝੜਪ ਦੌਰਾਨ ਔਰਤ ਦਾ ਭਤੀਜਾ ਜ਼ਖਮੀ ਹੋਇਆ ਤੇ ਲੁਟੇਰਿਆਂ ਨੇ ਘਰ ਦੇ ਉੱਪਰ ਗੋਲੀਆਂ ਵੀ ਚਲਾਈਆਂ।
ਕਿ ਰਾਤੀ ਮੈਂ ਇੱਕ ਵੱਜ ਕੇ ਅਹ ਸਵਾ ਕੁ ਇੱਕ ਵਜੇ ਬਾਹਰ ਖੜਾਕ ਜਿਹਾ ਹੋਇਆ ਤੇ ਮੈਂ ਬਾਹਰ ਇਸ ਤਰ੍ਹਾਂ ਨਾ ਆਪਣੇ ਕਰਟਨ 'ਚੋਂ ਦੇਖਿਆ, ਚਾਰ ਆਦਮੀ ਸਾਡੇ ਬਾਹਰ ਵਿਹੜੇ 'ਚ ਹੀ ਬੈਠੇ ਸੀ। ਉਹਨਾਂ ਕੋਲ ਐਡੀਆਂ ਐਡੀਆਂ ਵੱਡੀਆਂ ਡਾਂਗਾਂ ਡੂੰਗਾਂ ਸੀਗੀਆਂ। ਉਸ ਤੋਂ ਬਾਅਦ ਮੈਂ ਫੋਨ ਫੜ ਕੇ ਤੇ ਆਪਣੇ ਭਤੀਜੇ ਨੂੰ ਫੋਨ ਕਰਤਾ। ਮੈਂ ਕਿਹਾ, ਮਨੀਸ਼, ਸਾਡੇ ਘਰ ਨਾ ਕੋਈ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਪੁੱਤਰ ਆ ਜਾਓ। ਉਨੀ ਦੇਰ ਨੂੰ ਇਹ ਵੀ ਉੱਠ ਗਏ, ਇਹਨਾਂ ਨੇ ਆਪਣਾ ਜਿਹੜਾ ਸੀ ਵੈਪਨ ਉਹ ਫੜ ਲਿਆ।
ਉਹਨਾਂ ਨੇ ਜਿਹੜਾ ਸੀ ਸਾਡੀ ਗਰਿੱਲ ਕੱਟ ਕੇ ਬਾਹਰੋਂ, ਉਹਦੇ ਤੋਂ ਹੀ ਖੜਾਕ ਤੋਂ ਮੈਨੂੰ ਪਤਾ ਲੱਗਾ ਨਾ ਕਿ ਬਾਹਰ ਕੋਈ ਹੈਗਾ। ਗਰਿੱਲ ਉਹਨਾਂ ਨੇ ਜਿਸ ਵੇਲੇ ਮੈਂ ਫੋਨ ਕੀਤਾ, ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਤਾਂ ਫੋਨ ਕਰਨ ਲੱਗ ਗਈ ਸਭ ਨੂੰ। ਉਹ ਅੰਦਰ ਆ ਗਏ, ਉਹਨਾਂ ਨੇ ਸਾਨੂੰ ਇੱਕਦਮ ਘੇਰਾ ਪਾ ਲਿਆ। ਸਾਡੀ ਕੰਮ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖੁਲ੍ਹਾ, ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਸਾਡਾ ਜਿਹੜਾ ਸੀ ਕੁੰਡੀਆਂ ਤੋੜ ਕੇ ਅੰਦਰ ਆ ਗਏ ਅਤੇ ਸਾਰਾ ਕੁਛ ਮਤਲਬ ਜ- ਮੇਰੀ ਜੂਲਰੀ ਜਿੰਨੀ ਵੀ ਮੈਂ ਪਾਈ ਹੋਈ ਸੀ ਲੈ ਗਏ। ਇਹਨਾਂ ਦੇ ਵੀ ਸਿਰ 'ਚ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ। ਉਹਨਾਂ ਕੋਲ ਅੱਠਾਂ ਨੌਆਂ ਕੋਲ ਜੋ ਵੀ ਸੀਗਾ, ਵੱਡੀਆਂ ਵੱਡੀਆਂ ਡਾਂਗਾਂ ਡੂੰਗਾਂ ਸੀਗੀਆਂ। ਇੱਕ ਨੇ ਤਾਂ ਕੈਂਚੀ ਸ਼ਾਇਦ ਮਾਰੀ ਹੈ। ਉਹਨਾਂ ਕੋਲ ਹਥੌੜੀਆਂ ਵੀ ਸੀ, ਰੇਤੀਆਂ ਵੀ ਸੀ, ਉਹ ਕੀ ਕਹਿੰਦੇ ਛੈਣੀਆਂ ਛੂਣੀਆਂ, ਸਾਰਾ ਸਮਾਨ ਸੀ।
ਰਾਤੀ ਡੇਢ ਵਜੇ ਭੂਆ ਜੀ ਦਾ ਫੋਨ ਆਇਆ ਕਿ ਸਾਡੇ ਘਰ ਬੰਦੇ ਪੈ ਗਏ ਆ, ਤੇ ਉਸ ਵੇਲੇ ਟਾਈਮ ਵੇਸਟ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਆ, ਤੇ ਉਦੋਂ ਬੰਦੇ ਅੰਦਰ ਸੀਗੇ। ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ, ਅਸੀਂ ਵੀ ਫਾਇਰ ਕੀਤੇ। ਦੋ ਬੰਦੇ ਪਹਿਲਾਂ ਭੱਜ ਗਏ, ਉਸ ਤੋਂ ਬਾਅਦ ਉਹ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ, ਉਹਨਾਂ ਨਾਲ ਵੀ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ, ਫਿਰ ਇੱਕ ਬੰਦਾ ਹੋਰ ਨਿਕਲਿਆ, ਬਾਅਦ ਵਿੱਚ ਭੱਜ ਗਿਆ। ਔਰ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਏ ਆ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰਤੇ। ਫਿਰ ਅਸੀਂ ਵੀ ਅੰਦਰੋਂ ਫਾਇਰ ਕੀਤੇ, ਜਿਹਦੇ ਕਰਕੇ ਉਹ ਭੱਜ ਗਏ। ਹਾਂਜੀ, ਭੂਆ ਜੀ ਦਾ ਸਾਰਾ ਸੋਨਾ ਲੈ ਗਏ ਜੀ। ਸੱਟਾਂ ਸਾਡੇ ਵੀ ਲੱਗੀਆਂ, ਉਹਨਾਂ ਦੇ ਵੀ ਲੱਗੀਆਂ ਹੋਣਗੀਆਂ। ਤੁਹਾਡੇ ਕਿੰਨੇ ਕੁ ਲੱਗੀਆਂ? ਵੱਡੇ ਭਾਈ ਦੇ ਲੱਗੀਆਂ, ਫੁੱਫੜ ਜੀ ਦੇ ਲੱਗੀਆਂ, ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡਾਂਗਾਂ ਮਾਰੀਆਂ। ਅਸੀਂ ਜਦੋਂ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਸੀਗਾ, ਪਰ Police ਨੇ ਦੋ ਮਿੰਟ ਵਿੱਚ ਐਕਸ਼ਨ ਲਿਆ, Police ਵੀ ਆ ਗਈ ਉੱਥੇ।
ਮਾਮਲੇ ਦੀ ਸੂਚਨਾ ਮਿਲਣ ਤੋਂ ਬਾਅਦ Police ਮੌਕੇ ਤੇ ਪਹੁੰਚੀ ਤਾਂ Police ਅਧਿਕਾਰੀ ਦੇ ਦੱਸਣ ਮੁਤਾਬਿਕ Police ਦੇ ਪਹੁੰਚਣ ਤੋਂ ਮਹਿਜ਼ ਕੁਝ ਸਕਿੰਟ ਪਹਿਲਾਂ ਹੀ ਲੁਟੇਰੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਸੀ। ਉਹਨਾਂ ਦੱਸਿਆ ਹੈ ਕਿ ਮਾਮਲੇ ਦੀ ਡੂੰਘਾਈ ਦੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਤੇ ਛੇਤੀ ਹੀ ਲੁਟੇਰੇ Police ਦੀ ਗ੍ਰਿਫਤ ਦੇ ਵਿੱਚ ਹੋਣਗੇ।
ਜੀ, ਰਾਤ ਮੈਨੂੰ ਕੋਈ ਇੱਕ ਵੱਜ ਕੇ ਉਨੱਤੀ ਤੀਹ ਮਿੰਟ ਦੇ ਉੱਤੇ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਬੰਦੇ ਪੈ ਗਿਆ। ਅਸੀਂ ਜਿੱਧਰ ਨੌ ਤਿੰਨ ਤੋਂ ਚਾਰ ਮਿੰਟ ਦੇ ਵਿੱਚ ਸਾਡੀ ਫੋਰਸ ਆ ਰਹੀ, ਅਸੀਂ ਉੱਥੇ ਪਹੁੰਚ ਗਏ ਹਾਂ ਤੇ ਉਹਨੇ ਚਲੋ ਸਿਰਫ ਤੀਹ ਸਕਿੰਟ ਦਾ ਫਰਕ ਪਿਆ, ਜਿਹੜੇ ਬੰਦੇ ਨਿਕਲ ਗਏ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਉਹ ਸਾਡੀ ਗ੍ਰਿਫਤ 'ਚ ਹੋਣਗੇ, ਉਹਨਾਂ ਨੂੰ ਫੜ ਲਵਾਂਗੇ। ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਐਸਐਸਪੀ ਸਾਹਿਬ ਬੜੀਆਂ ਸਖਤ ਹਦਾਇਤਾਂ ਨੇ ਵੀ ਬੰਦੇ ਕਿਸੇ ਤਰ੍ਹਾਂ ਬਖਸ਼ਣੇ ਨਹੀਂ ਆ, ਉਹਨਾਂ ਨੂੰ ਫੜਿਆ ਜਾਵੇ। ਸਮਾਨ ਦਾ ਜਿੱਦਾਂ ਸੋਨਾ ਥੋੜਾ ਲੈ ਕੇ ਗਏ ਨੇ ਜੀ, ਜਿੱਦਾਂ ਅਹ, ਇੱਕ ਟੋਪਸ ਆ ਤੇ ਦੋ ਚੈ- ਇੱਕ ਚੈਨ ਆ ਤੇ ਚੂੜੀਆਂ ਨੇ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ।